Ludhiana ਸੀਟ ਤੋਂ ਕੌਣ ਮਾਰੇਗਾ ਬਾਜ਼ੀ? ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਹਾਂ ਨੂਰ ਵਰਚੋ ਤੁਹਾਡੇ ਨਾਲ। ਤਾਂ ਹਮੇਸ਼ਾ ਦੀ ਤਰ੍ਹਾਂ ਸਾਡਾ ਅੱਜ ਦਾ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਸੋ ਗੱਲ ਕਰਾਂਗੇ ਲੁਧਿਆਣਾ ਸੀਟ ਦੀ। ਲੁਧਿਆਣਾ ਸੀਟ ਜਿੱਥੇ ਠੰਡੀ ਜਿਹੀ ਲੱਗ ਰਹੀ ਸੀ, ਪਰ ਅਚਾਨਕ ਗਰਮ ਹੋ ਗਈ, ਕਿਉਂਕਿ ਜਦੋਂ ਇੱਕੋ ਪਾਰਟੀ ਦੇ ਬੰਦੇ ਕਦੇ ਇਕੱਠੇ ਰਹੇ ਹੋਣ ਤਾਂ ਉਸ ਤੋਂ ਬਾਅਦ ਪਾਰਟੀ ਬਦਲ ਕੇ ਤੇ ਇੱਕ ਦੂਜੇ ਦੇ ਓਪੋਜੀਸ਼ਨ ਦੇ ਵਿੱਚ ਆ ਕੇ ਇੱਕ ਦੂਜੇ ਦੇ ਆਹਮੋ ਸਾਹਮਣੇ ਲੜ ਰਹੇ ਹੋਣ ਤਾਂ ਫਿਰ ਫਰਕ ਤਾਂ ਪੈਂਦਾ ਹੀ ਹੈ ਨਾ, ਉਹੀ ਗੱਲ ਆ ਜਾਂਦੀ ਹੈ। ਤਾਂ ਦੋਸਤੋ, ਅੱਜ ਜ਼ਿਕਰ ਕਰਦੇ ਲੁਧਿਆਣਾ ਸੀਟ ਦਾ, ਕਿਉਂਕਿ ਖਾਸ ਤੌਰ ਤੇ ਜੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਨੇ ਲੁਧਿਆਣਾ ਸੀਟ ਜਿਹੜੀ ਹੈ ਛੱਡੀ ਹੋਈ ਨਹੀਂ ਹੈਗੀ। ਜਿੱਥੇ ਗੱਲ ਕੀਤੀ ਜਾਵੇ ਤਾਂ ਰਵਨੀਤ ਬਿੱਟੂ ਹੀ ਹੋ ਗਏ, ਦੋ ਹਜ਼ਾਰ ਚੌਦਾਂ ਲਾ ਲਓ, ਦੋ ਹਜ਼ਾਰ ਉੱਨੀ ਲਾ ਲਓ, ਤਾਂ ਲਗਾਤਾਰ ਦੋ ਵਾਰ ਐਮਪੀ ਜਿੱਤਦੇ ਆ ਰਹੇ ਨੇ। ਕਾਂਗਰਸ ਪਾਰਟੀ ਦੇ ਵਿੱਚ ਉਹ ਐਮਪੀ ਜਿੱਤੇ, ਪਰ ਇਸ ਵਾਰ ਕੀ ਹੋਇਆ, BJP ਜੁਆਇਨ ਕਰ ਗਏ। ਔਰ BJP ਜੁਆਇਨ ਕਰਨ ਦੇ ਨਾਲ ਕੀ ਰਵਨੀਤ ਬਿੱਟੂ ਨੂੰ ਫਰਕ ਪਏਗਾ, ਕਿ ਲੋਕ ਰਵਨੀਤ ਬਿੱਟੂ ਨੂੰ ਵੋਟਾਂ ਪਾਉਣਗੇ? ਔਰ ਦੂਜੇ ਪਾਸੇ ਉਹਨਾਂ ਦੇ ਪੁਰਾਣੇ ਸਾਥੀ ਰਾਜਾ ਵੜਿੰਗ ਹੋਣੀ ਲੁਧਿਆਣਾ ਤੋਂ ਉਹਨਾਂ ਨੂੰ ਅਨਾਉਂਸ ਕਰ ਦਿੱਤਾ ਗਿਆ। ਵੱਡੀ ਗੱਲ ਹੈ, ਕਾਂਗਰਸ ਪਾਰਟੀ ਦੇ ਵੱਲੋਂ ਅਨਾਉਂਸ ਕੀਤਾ ਗਿਆ। ਹਾਲਾਂਕਿ ਤੇ ਕਿਤੇ ਨਾ ਕਿਤੇ ਇਹ ਗੱਲਾਂ ਕਲੀਅਰ ਹੋ ਗਈਆਂ ਸੀਗੀਆਂ ਕਿ ਰਾਜਾ ਵੜਿੰਗ ਚੋਣਾਂ ਨਹੀਂ ਲੜਨਗੇ ਤੇ ਉਹਨਾਂ ਦੀ ਪਤਨੀ ਅਮ੍ਰਿਤਾ ਵੜਿੰਗ ਬਠਿੰਡਾ ਤੋਂ ਲੜ ਸਕਦੇ ਆ, ਪਰ ਉਹ ਸਾਰੀਆਂ ਗੱਲਾਂ ਪਤਾ ਨਹੀਂ ਕਿੱਧਰੇ ਰਹਿ ਗਈਆਂ ਤੇ ਰਾਜਾ ਵੜਿੰਗ ਜਿਹੜੇ ਨੇ ਉਹਨਾਂ ਨੂੰ ਅਨਾਉਂਸ ਕਰ ਦਿੱਤਾ ਲੁਧਿਆਣਾ ਸੀਟ ਤੋਂ। ਤਾਂ ਕੰਪੀਟੀਸ਼ਨ ਬਹੁਤ ਤਿੱਖਾ ਹੈ, ਸਾਥੀ ਸਾਥੀ ਆਹਮੋ ਸਾਹਮਣੇ ਹੋ ਗਏ। ਪਹਿਲਾਂ ਚਰਚਾਵਾਂ ਸੀਗੀਆਂ ਕਿ ਆਸ਼ੂ ਹੋਣਾਂ ਨੂੰ ਇਹ ਸੀਟ ਦਿੱਤੀ ਜਾਊਗੀ, ਪਰ ਇੱਕੋ ਦਮ ਜਿਹੜਾ ਡਿਸੀਜਨ ਆ ਪਾਰਟੀ ਦਾ ਆ ਗਿਆ ਔਰ ਮੀਟਿੰਗ ਹੋਈ, ਉਸ ਤੋਂ ਬਾਅਦ ਜਿਹੜੀ ਉਮੀਦਵਾਰਾਂ ਦੀ ਲਿਸਟ ਸਾਹਮਣੇ ਆਈ, ਤਾਂ ਸਸਪੈਂਸ ਜਿਹੜਾ ਸੀ ਖਤਮ ਹੋ ਗਿਆ। ਹੁਣ ਉਮੀਦਵਾਰਾਂ ਦੇ ਪ੍ਰੋਪਰ ਨਾਮ ਆ ਗਏ ਨੇ, ਸਾਰੇ ਉਮੀਦਵਾਰ ਨਿੱਤਰ ਕੇ ਆ ਗਏ ਨੇ ਮੈਦਾਨ ਦੇ ਵਿੱਚ। ਤਾਂ ਚਰਚਾ ਕਰਾਂਗੇ ਨਾ ਉਮੀਦਵਾਰਾਂ ਬਾਰੇ, ਕੌਣ ਕੀ ਬਾਜ਼ੀ ਮਾਰ ਸਕਦਾ, ਕਿਹਦੇ ਵਿੱਚ ਜ਼ਿਆਦਾ ਕੰਪੀਟੀਸ਼ਨ ਹੈਗਾ। ਅੱਜ ਦਾ ਸ਼ੋਅ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਹੈ। ਲੋਕ ਸਭਾ ਦੇ ਨਾਲ ਜੁੜੀ ਤੁਹਾਡੇ ਨਾਲ ਹਰ ਤਰ੍ਹਾਂ ਦੀ ਅਪਡੇਟ ਅਸੀਂ ਸਾਂਝੀ ਕਰ ਰਹੇ ਹਾਂ। ਸੋ ਜ਼ਿਕਰ ਕਰਦੇ ਹਾਂ ਅਸੀਂ ਰਾਜਾ ਵੜਿੰਗ ਹੋਣਾਂ ਦਾ। ਕਾਂਗਰਸ ਪਾਰਟੀ ਜ਼ਿਆਦਾ ਰਹੀ ਹੈ ਉੱਥੇ, ਤਾਂ ਕਾਂਗਰਸ ਤੋਂ ਹੀ ਅਸੀਂ ਸ਼ੁਰੂ ਕਰਦੇ ਹਾਂ। ਰਾਜਾ ਵੜਿੰਗ ਟਰਾਂਸਪੋਰਟ ਮਿਨਿਸਟਰ ਰਹਿ ਚੁੱਕੇ ਨੇ ਚਰਨਜੀਤ ਸਿੰਘ ਚੰਨੀ ਹੋਣਾਂ ਦੀ ਕੈਬਨਿਟ ਦੇ ਵਿੱਚ, ਜਦੋਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਸੀ ਛੱਡ ਕੇ ਚਲੇ ਗਏ ਸੀ ਕਾਂਗਰਸ ਪਾਰਟੀ ਦੀ। ਔਰ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਾਂ ਦਾ ਜੇ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਬਾਰਾਂ ਔਰ ਸਤਾਰਾਂ ਦੇ ਵਿੱਚ ਐਮਐਲਏ ਰਹੇ ਨੇਗੇ, ਔਰ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੇ ਟਰਾਈ ਕੀਤੀ ਸੀਗੀ ਕਿ ਬਠਿੰਡਾ ਤੋਂ ਐਮਪੀ ਦੀ ਚੋਣ ਲੜੀ ਜਾਵੇ, ਪਰ ਹਰਸਿਮਰਤ ਕੌਰ ਬਾਦਲ ਹੋਣਾਂ ਦੇ ਕੋਲੋਂ ਵੀਹ ਹਜ਼ਾਰ ਦੇ ਫਰਕ ਦੇ ਨਾਲ ਇਹ ਹਾਰ ਗਏ ਸੀਗੇ, ਯਾਨੀ ਕਿ ਐਮਪੀ ਤੋਂ ਖੁੰਝ ਗਈ ਸੀ ਐਮਪੀ ਵਾਲੀ ਸੀਟ ਇਹਨਾਂ ਤੋਂ। ਔਰ ਉੱਥੇ ਜੇ ਗੱਲ ਕੀਤੀ ਜਾਵੇ ਤਾਂ ਹੁਣ ਇੱਕ ਟਰਾਈ ਹੋਰ ਮਾਰੀ ਹੈ, ਹਾਲਾਂਕਿ ਆਪਣੇ ਹਲਕੇ ਦੇ ਵਿੱਚ ਨਹੀਂ ਬਲਕਿ ਦੂਜੀ ਸਾਈਡ ਲੁਧਿਆਣੇ ਵਾਲੀ ਸਾਈਡ, ਕਿਉਂਕਿ ਗਿੱਦੜਬਾਹਾ ਵਾਲੀ ਸਾਈਡ ਜੇ ਬੇਸਿਕਲੀ ਰਾਜਾ ਵੜਿੰਗ ਹੋਣਾਂ ਦਾ ਹੈਗਾ ਤਾਂ ਸ਼ਾਇਦ ਉੱਥੇ ਮੰਨ ਸਕਦੇ ਸੀਗੇ ਕਿ ਉੱਥੇ ਉਹਨਾਂ ਨੂੰ ਸਪੋਰਟ ਅੱਛੀ ਹੋ ਸਕਦੀ ਹੈ, ਉੱਥੋਂ ਦੇ ਲੋਕ ਵੋਟਾਂ ਪਾ ਸਕਦੇ ਨੇ। ਪਰ ਜੇ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਵਾਲੀ ਸਾਈਡ ਕੀ ਹੋ ਸਕਦਾ, ਕਿਉਂਕਿ ਰਵਨੀਤ ਬਿੱਟੂ ਆ ਗਏ ਨੇ ਕੰਪੀਟੀਸ਼ਨ ਦੇ ਵਿੱਚ ਨਿੱਤਰ ਕੇ। ਰਵਨੀਤ ਬਿੱਟੂ ਸੀਟ ਛੱਡਦੇ ਹੀ ਨਹੀਂ ਹੈਗੇ। ਜੇ ਪੂਰਾ ਰਿਕਾਰਡ ਦੇਖਿਆ ਜਾਵੇ ਤਾਂ ਰਵਨੀਤ ਬਿੱਟੂ ਦੋ ਵਾਰ ਐਮਪੀ ਉੱਥੋਂ ਦੇ ਰਹਿ ਚੁੱਕੇ ਹੈਗੇ ਨੇ। ਪਰ ਹੁਣ ਗੱਲ ਇਹ ਵੀ ਆ ਗਈ ਹੈ ਕਿ ਆਹਮੋ ਸਾਹਮਣੇ ਦੋਨੋਂ ਸਾਥੀ ਖੜ ਗਏ ਨੇ, ਪਰ ਕਾਂਗਰਸ ਪਾਰਟੀ ਛੱਡ ਕੇ BJP 'ਚ ਸ਼ਾਮਲ ਹੋ ਗਏ। ਰਵਨੀਤ ਬਿੱਟੂ ਨੂੰ ਲੋਕਾਂ ਦਾ ਸਮਰਥਨ ਮਿਲੂਗਾ ਕਿ ਨਹੀਂ ਮਿਲੂਗਾ? ਹਾਲਾਂਕਿ ਬਹੁਤ ਸਾਰੇ ਜਿਹੜੇ ਲੀਡਰ ਨੇਗੇ BJP ਦੇ ਜਿਨ੍ਹਾਂ ਨੇ ਪੱਲਾ ਫੜਿਆ, ਤਾਂ ਉਹ ਲੀਡਰ ਨਾਲ ਜਿਹੜਾ ਉਹਨਾਂ ਦਾ ਵਿਰੋਧ ਹੋ ਰਿਹਾ ਹੈਗਾ, ਪਰ ਰਵਨੀਤ ਬਿੱਟੂ ਨੂੰ ਕਿਤੇ ਨਾ ਕਿਤੇ ਸਮਰਥਨ ਉਸੇ ਤਰ੍ਹਾਂ ਹੀ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਕਹਿ ਸਕਦੇ ਹਾਂ ਕਿ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਦੇ ਵਿੱਚ ਕੰਪੀਟੀਸ਼ਨ ਜ਼ਰੂਰ ਹੋ ਸਕਦਾ ਹੈਗਾ, ਤਾਂ ਇਹਨਾਂ ਦੇ ਵਿੱਚ ਜ਼ਰੂਰ ਜਿਹੜਾ ਚੱਲ ਸਕਦਾ। ਔਰ ਰਵਨੀਤ ਬਿੱਟੂ ਹੁਣਾਂ ਦੀ ਜਾਣਕਾਰੀ ਤੁਹਾਡੇ ਨਾਲ ਆਲਰੇਡੀ ਆਪਾਂ ਸਾਂਝੀ ਕੀਤੀ ਹੋਈ ਸੀਗੀ, ਐਮਪੀ ਆਲਰੇਡੀ ਰਹਿ ਚੁੱਕੇ ਨੇ। ਕੈਂਡੀਡੇਟਸ ਜਿਹੜੇ ਜ਼ਿਆਦਾ ਨਾਮੀ ਸੀਗੇ, ਜ਼ਿਆਦਾ ਚਰਚਾ ਦੇ ਵਿੱਚ ਆਉਣ ਵਾਲੇ ਸੀਗੇ, ਇਹਨਾਂ ਦੀ ਆਪਾਂ ਜ਼ਿਕਰ ਕੀਤੀ। ਔਰ ਅਕਾਲੀ ਦਲ ਆ ਗਈ ਜੀ। ਅਕਾਲੀ ਦਲ ਦੇ ਵਿੱਚੋਂ ਰਣਜੀਤ ਸਿੰਘ ਢਿੱਲੋਂ ਹੋਣਾਂ ਨੂੰ ਲੁਧਿਆਣਾ ਸੀਟ ਤੋਂ ਉਮੀਦਵਾਰੀ ਦਿੱਤੀ ਹੈਗੀ ਹੈ। ਪਹਿਲਾਂ ਹੀ ਐਮਐਲਏ ਰਹਿ ਚੁੱਕੇ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਲੁਧਿਆਣਾ ਤੋਂ, ਔਰ ਹੁਣ ਜੇ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਨੇ ਇਹਨਾਂ ਨੂੰ ਅਨਾਉਂਸ ਕਰਤਾ ਹੈ ਰਣਜੀਤ ਸਿੰਘ ਢਿੱਲੋਂ ਹੋਣਾਂ ਨੂੰ। ਤਾਂ ਇਹ ਵੀ ਕਹਿ ਸਕਦੇ ਆ ਕਿ ਕੰਪੀਟੀਸ਼ਨ ਦੇ ਵਿੱਚ ਆ ਗਏ ਨੇ। ਤਾਂ ਤੀਜੇ ਨੰਬਰ ਤੇ ਇਹਨਾਂ ਨੂੰ ਜੇ ਆਪਾਂ ਮੰਨ ਕੇ ਚੱਲੀਏ ਤਾਂ ਹਲੇ ਅਕਾਲੀ ਦਲ ਹੋਈ ਹੈ, ਤਾਂ ਹਜੇ ਆਮ ਆਦਮੀ ਪਾਰਟੀ ਜਿਹੜੀ ਮੌਜੂਦਾ ਪਾਰਟੀ ਹੈ ਤੇ ਉਹਦਾ ਜ਼ਿਕਰ ਕਰਦੇ, ਜਿੱਥੇ ਸੀਐਮ Bhagwant Mann ਉਹਨਾਂ ਦੇ ਲਈ ਪ੍ਰਚਾਰ ਵੀ ਕਰ ਰਹੇ ਨੇਗੇ ਲਗਾਤਾਰ। ਅਸ਼ੋਕ ਪ੍ਰੇਸਰ ਪੱਪੀ ਹੋਣਾਂ ਨੂੰ, ਹਾਲਾਂਕਿ ਪੁਰਾਣੇ ਨਹੀਂ ਹੈਗੇ, ਮਤਲਬ ਜੇ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਇਹ ਲੁਧਿਆਣਾ ਸੈਂਟਰਲ ਤੋਂ ਇਹਨਾਂ ਨੇ ਵਿਧਾਨ ਸਭਾ ਲੜੀ ਸੀਗੀ ਔਰ ਜਿੱਤ ਕੇ ਜਦੋਂ ਸਰਕਾਰ ਬਣੀ, ਤਾਂ ਹੁਣ ਮੌਜੂਦਾ ਇਹ ਉੱਥੋਂ ਦੇ ਐਮਐਲਏ ਹੈਗੇ ਨੇ, ਤਾਂ ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤੀ ਹੈਗੀ ਹੈ, ਤਾਂ ਮੈਦਾਨ ਦੇ ਵਿੱਚ ਇਹ ਵੀ ਨਿੱਤਰ ਆਏ ਨੇ। ਔਰ ਇਹ ਤਾਂ ਹੋ ਗਈਆਂ ਜੀ ਚਾਰ ਮੇਨ ਪਾਰਟੀਆਂ ਜੇਕਰ ਜਿਨ੍ਹਾਂ ਦੇ ਵਿੱਚ ਕੰਪੀਟੀਸ਼ਨ ਚੱਲ ਰਿਹਾ, ਪਰ ਹਜੇ ਹੋਰ ਜ਼ਿਕਰ ਵੀ ਕਰਾਂਗੇ। ਬੀਐਸਪੀ ਦੀ, ਬਸਪਾ ਦੀ ਜੇ ਗੱਲ ਕੀਤੀ ਜਾਵੇ ਤਾਂ ਦਵਿੰਦਰ ਸਿੰਘ ਰਾਮਗੜੀਆ ਨੇਗੇ, ਓਬੀਸੀ ਨੇ, ਓਬੀਸੀ ਵਰਗ ਦੇ ਨਾਲ ਸੰਬੰਧਿਤ ਨੇ ਔਰ ਆਲ ਇੰਡੀਆ ਵਿਸ਼ਵਕਰਮਾ ਫਾਊਂਡੇਸ਼ਨ ਦੇ Punjab ਪ੍ਰਧਾਨ ਹੈਗੇ ਨੇ। ਇਹ ਜਿਹੜੇ ਨੇ ਬਸਪਾ ਦੇ ਵੱਲੋਂ, ਬਹੁਜਨ ਸਮਾਜ ਪਾਰਟੀ ਦੇ ਵੱਲੋਂ ਇਹਨਾਂ ਨੂੰ ਅਨਾਉਂਸ ਕੀਤਾ ਗਿਆ ਲੁਧਿਆਣਾ ਤੋਂ। ਤਾਂ ਇੱਧਰ ਵੀ ਕੰਪੀਟੀਸ਼ਨ। ਔਰ ਦੂਜੇ ਪਾਸੇ ਜੇਕਰ ਅਸੀਂ ਉੱਧਰ ਜਾਈਏ, ਸਿਮਰਨਜੀਤ ਸਿੰਘ ਮਾਨ ਹੋਣਾਂ ਦੀ ਪਾਰਟੀ ਦੀ ਗੱਲ ਕਰੀਏ ਤਾਂ ਉਹ ਲੁਧਿਆਣਾ ਤੋਂ ਅੰਮ੍ਰਿਤਪਾਲ ਸਿੰਘ ਛੰਦੜਾ ਨੇ, ਯਾਨੀ ਕਿ ਛੇ ਕੈਂਡੀਡੇਟਸ ਹੋ ਗਏ, ਇੱਕ ਦੋ ਤਿੰਨ ਚਾਰ ਪੰਜ ਛੇ ਕੈਂਡੀਡੇਟਸ ਹੋ ਗਏ, ਛੇ ਦੇ ਵਿੱਚ ਜਿਹੜਾ ਮੁਕਾਬਲਾ ਨਜ਼ਰ ਆਊਗਾ। ਸੋ ਹੁਣ ਲੁਧਿਆਣਾ ਦੀ ਸੀਟ ਹੈ, ਅਚਾਨਕ ਹੌਟ ਸੀਟ ਬਣ ਗਈ ਹੈ, ਕੰਪੀਟੀਸ਼ਨ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ। ਤਾਂ ਲੁਧਿਆਣੇ ਵਾਸੀ ਕੀ ਕਹਿੰਦੇ ਨੇ ਕਿ ਕਿਹਨੂੰ ਵੋਟ ਪਾਉਣੀ ਹੈ ਜਾਂ ਕਿਹਨੂੰ ਅਸੀਂ ਅਗਲਾ ਐਮਪੀ ਬਣਾਉਣਾ ਹੈਗਾ, ਸੋ ਲੁਧਿਆਣਾ ਵਾਸੀਆਂ ਤੇ ਡਿਪੈਂਡ ਕਰਦਾ ਵੀ ਉਹ ਕੀ ਸੋਚਦੇ ਨੇ। ਤਾਂ ਲਗਾਤਾਰ ਪ੍ਰਚਾਰ ਜਿਨ੍ਹਾਂ ਨੇ ਕਰਨਾ ਸ਼ੁਰੂ ਹੋ ਚੁੱਕਿਆ ਹੈਗਾ। ਕਾਂਗਰਸ ਦੇ ਵਿੱਚ ਵੀ ਕਾਟੋ ਕਲੇਸ਼ ਜਿਹੜਾ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ, ਤਾਂ ਬਹੁਤ ਸਾਰੇ ਲੀਡਰ ਛੱਡ ਕੇ ਜਾ ਰਹੇ ਨੇ, ਜਿੱਥੇ ਗੋਲਡੀ ਨੇ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਉਹ ਵੀ ਕਿਤੇ ਨਾ ਕਿਤੇ ਨਿਰਾਸ਼ ਨੇ, ਕਿਆਸ ਇਹ ਲਾਏ ਜਾ ਰਹੇ ਨੇ ਕਿ ਸ਼ਾਇਦ ਗੋਲਡੀ ਛੱਡ ਕੇ ਚਲੇ ਜਾਣ। ਤਾਂ ਬਹੁਤ ਸਾਰੀਆਂ ਚਰਚਾਵਾਂ ਇਸ ਨੂੰ ਲੈ ਕੇ ਬਣੀਆਂ ਹੋਈਆਂ ਨੇਗੀਆਂ। ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਇਹੀ ਡਿਸਕਸ ਕੀਤਾ ਹੈਗਾ। ਤਾਂ ਤੁਸੀਂ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜੁੜੇ ਹੋ, ਅਕਸਰ ਸਾਡੇ ਨਾਲ ਤੁਸੀਂ ਦੇਖਦੇ ਜਦੋਂ ਵੀ ਅਸੀਂ ਤੁਹਾਡੇ ਨਾਲ ਰੂਬਰੂ ਹੁੰਨੇ ਆ, ਤਾਂ ਤੁਹਾਡੇ ਅਕੋਰਡਿੰਗ ਲੁਧਿਆਣਾ ਸੀਟ ਕਿਹਦੇ ਹੱਕ ਦੇ ਵਿੱਚ ਵੋਟ ਜ਼ਿਆਦਾ ਭੁਗਤੂਗੀ ਲੁਧਿਆਣੇ ਦੇ ਲੋਕਾਂ ਦੀ, ਉਹਦੇ ਬਾਰੇ ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰੋ, ਕਿਉਂਕਿ ਵੱਡਾ ਸਰਵੇ ਜਿਹੜਾ ਲਗਾਤਾਰ ਹੋ ਰਿਹਾ, ਗਰਾਊਂਡ ਲੈਵਲ ਤੇ ਵੀ ਵਿਚਰਾਂਗੇ। ਤਾਂ ਇਸ ਵੇਲੇ ਅਸੀਂ ਤੁਹਾਡੇ ਨਾਲ ਵੀ ਗੱਲ ਕਰ, ਤੁਸੀਂ ਸੋਸ਼ਲ ਮੀਡੀਆ ਜ਼ਰੀਏ ਸਾਡੇ ਨਾਲ ਜੁੜੇ ਹੋਏ ਹੋ। ਤਾਂ ਲੁਧਿਆਣਾ ਸੀਟ ਤੋਂ ਕੌਣ ਜਿੱਤ ਸਕਦਾ ਜੀ? ਅਸ਼ੋਕ ਪ੍ਰੇਸਰ ਪੱਪੀ ਆਮ ਆਦਮੀ ਪਾਰਟੀ ਤੋਂ ਨੇ, ਰਾਜਾ ਵੜਿੰਗ ਕਾਂਗਰਸ ਤੋਂ ਨੇ, ਰਣਜੀਤ ਸਿੰਘ ਢਿੱਲੋਂ ਅਕਾਲੀ ਦਲ ਤੋਂ ਨੇ ਔਰ ਰਵਨੀਤ ਬਿੱਟੂ BJP, ਸਭ ਚੰਗੀ ਤਰ੍ਹਾਂ ਵਾਕਫ ਨੇ, ਔਰ ਬਸਪਾ ਤੋਂ ਦਵਿੰਦਰ ਰਾਮਗੜੀਏ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਅੰਮ੍ਰਿਤਪਾਲ ਸਿੰਘ ਛੱਦੜਾ ਨੇ। ਔਰ ਛੇ ਦੇ ਛੇ ਨੇਗੇ ਔਰ ਛੇ ਦੇ ਛੇ ਦੇ ਵਿੱਚੋਂ ਕੌਣ ਜਿੱਤਦਾ ਹੈ ਉਹ ਜਨਤਾ ਦਾ ਫੈਸਲਾ ਹੈ। ਸੋ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ, ਸੋ ਦੇਖਦੇ ਹਾਂ ਕੌਣ ਮਾਰੂਗਾ ਬਾਜ਼ੀ।